ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਨਵੇਕਲਾ ਜਿਹਾ ਗੀਤ ਸੁਣਾ ਰਹੀ ਹਾਂ। ਦਾਦੇ ਅਤੇ ਪੋਤੇ ਦਾ ਗੀਤ ਹੈ। ਇਹ ਗੀਤ ਤੁਸੀਂ ਪਹਿਲੀ ਵਾਰ ਸੁਣੋਗੇ, ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਅਤੇ ਦੱਸਣਾ ਜ਼ਰੂਰ ਕਿ ਇਹ ਗੀਤ, ਇਹ ਦਾਦੇ ਪੋਤੇ ਦਾ ਬਹੁਤ ਹੀ ਪਿਆਰਾ ਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ ਧਿਆਨ ਸਿੰਘ ਕਾਹਲੋਂ ਦਸੂਹੇ ਵਾਲਿਆਂ ਨੇ ਲਿਖਿਆ ਹੈ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ, ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ। ਦਾਦਾ ਹਾਸਿਆਂ ਦੇ ਨਾਲ ਝੋਲੀ ਭਰਦਾ, ਦਾਦਾ ਪੋਤਿਆਂ ਦਾ ਨਿੱਤ ਪਾਣੀ ਭਰਦਾ, ਪਰ ਜੱਗ ਕੋਲੋਂ ਮੂਲ ਨਾ ਡਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ। ਕਈ ਪੋਤਿਆਂ ਨੂੰ ਰਹਿੰਦੇ ਨੇ ਤਰਸਦੇ, ਨਸੀਬ ਆਪਣੇ ਤੇ ਰਹਿੰਦੇ ਨੇ ਬਰਸਦੇ। ਆਪਣੇ ਆਪ ਨੂੰ ਖੁਸ਼ ਕਰਨ ਲਈ ਔੜ ਪੌੜ ਹੈ ਕਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ, ਦਾਦਾ ਹਾਸਿਆਂ ਦੇ ਨਾਲ ਝੋਲੀ ਭਰਦਾ। ਦਾਦਾ ਪੋਤਿਆਂ ਦਾ ਨਿੱਤ ਪਾਣੀ ਭਰਦਾ, ਪਰ ਜੱਗ ਕੋਲੋਂ ਮੂਲ ਨਾ ਡਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ। ਬੱਚਿਆਂ ਦੇ ਨਾਲ ਘਰ ਵਿੱਚ ਚਹਿਲ ਪਹਿਲ ਰਹਿੰਦੀ ਹੈ। ਇਹ ਗੱਲ ਨੂੰ ਨਾ ਝੂਠ ਸਮਝੋ ਮਿੱਤਰੋ, ਸਾਰੀ ਦੁਨੀਆ ਕਹਿੰਦੀ ਹੈ। ਬਿਨਾਂ ਔਲਾਦ ਦੇ ਔਤ ਕਹਾਵੇ, ਗੱਲ ਨੂੰ ਕੋਈ ਨਹੀਂ ਜਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ, ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ। ਦਾਦਾ ਹਾਸਿਆਂ ਦੇ ਨਾਲ ਝੋਲੀ ਭਰਦਾ, ਦਾਦਾ ਪੋਤਿਆਂ ਦਾ ਨਿੱਤ ਪਾਣੀ ਭਰਦਾ, ਪਰ ਜੱਗ ਕੋਲੋਂ ਮੂਲ ਨਾ ਡਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ।
ਮੂੰਹ ਚੋਂ ਕੱਢੀ ਗਾਲ੍ਹ ਪੋਤਿਆਂ ਦੀ ਕਦੇ ਨਾ ਮਿੱਤਰੋ ਮੋੜੇ, ਜਾਨੋਂ ਵੱਧ ਪਿਆਰੇ ਪੋਤੇ ਦਿਲ ਕਦੇ ਨਾ ਤੋੜੇ। ਘੁੱਟ ਕਲੇਜੇ ਲਾ ਲਵੇ ਨਾ ਮਿੱਤਰੋ ਮੂਲ ਨੀ ਜਰਦਾ, ਘੁੱਟ ਕਲੇਜੇ ਲਾ ਲਵੇ ਨਾ ਮਿੱਤਰੋ ਮੂਲ ਨੀ ਸਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ, ਦਾਦਾ ਹਾਸਿਆਂ ਦੇ ਨਾਲ ਝੋਲੀ ਭਰਦਾ। ਦਾਦਾ ਪੋਤਿਆਂ ਦਾ ਨਿੱਤ ਪਾਣੀ ਭਰਦਾ, ਪਰ ਜੱਗ ਕੋਲੋਂ ਮੂਲ ਨਾ ਡਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ। ਕਰਮਾਂ ਵਾਲਾ ਕਾਲੋ ਜਿਹੜਾ ਪੋਤਿਆਂ ਸੰਗ ਖੁਸ਼ੀਆਂ ਮਾਣੇ, ਸੌ ਸੌ ਵਾਰੀ ਨਤਮਸਤਕ ਹੋ ਕੇ ਸਤਿਗੁਰੂ ਦੇ ਮੰਨਦਾ ਭਾਣੇ। ਧਿਆਨ ਧਿਆਵੇ ਹਰ ਦਮ ਮਿੱਤਰੋ ਦੁੱਖੜੇ ਸਭ ਦੇ ਹਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ, ਦਾਦਾ ਹਾਸਿਆਂ ਦੇ ਨਾਲ ਝੋਲੀ ਭਰਦਾ। ਦਾਦਾ ਪੋਤਿਆਂ ਦਾ ਨਿੱਤ ਪਾਣੀ ਭਰਦਾ, ਪਰ ਜੱਗ ਕੋਲੋਂ ਮੂਲ ਨਾ ਡਰਦਾ। ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ, ਦਾਦੇ ਪੋਤੇ ਦਾ ਪਿਆਰ ਮਿਲੇ ਕਰਮਾਂ ਦੇ ਨਾਲ।